ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਧੁਰੋਂ ਅਕਾਲ ਨੇ ਆਪ ਭੇਜੀ, ਭੁੱਲੇ ਭਟਕਿਆਂ ਨੂੰ ਰਾਹੇ ਪਾਵਦੀ ਏ।
ਆਹਾ।
ਬਾਣੀ ਦੁੱਧ ਦੇਵੇ, ਬਾਣੀ ਪੁੱਤ ਦੇਵੇ, ਬਾਣੀ ਦੌਲਤਾਂ ਨਾਲ ਰਜਾਮਦੀ ਏ।
ਹਾਂ।
ਬਾਣੀ ਕੌੜਿਆਂ ਰੀਠਿਆਂ ਤਾਈਂ ਕਰੇ ਮਿੱਠੇ, ਬਾਣੀ ਠੱਗਾਂ ਨੂੰ ਸੱਜਣ ਬਣਾਵਦੀ ਏ। ਜਿਹੜਾ ਦਿਲਬਰਾ ਏਸ ਦਾ ਜਾਪ ਕਰਦਾ, ਉਹਦੇ ਦੁੱਖ ਕਲੇਸ਼ ਮਟਾਵਦੀ ਏ।
ਮੇਰੀ ਜਾਨ ਦਾ ਆਸਰਾ ਤੇਰੀ ਬਾਣੀ, ਮੇਰੀ ਜਾਨ ਦਾ ਆਸਰਾ ਤੇਰੀ ਬਾਣੀ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਜੀ ਬਾਣੀ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਪੜ੍ਹੇ ਜਿਹੜਾ ਇਸ ਨੂੰ ਹੈ ਇੱਕ ਮਨ ਹੋ ਕੇ,
ਪੜ੍ਹੇ ਜਿਹੜਾ ਇਸ ਨੂੰ ਹੈ ਇੱਕ ਮਨ ਹੋ ਕੇ,
ਪਾਪਾਂ ਤੇ ਵਿਕਾਰਾਂ ਵਾਲੀ ਕਾਲਖ ਨੂੰ ਧੋ ਕੇ,
ਪਾਪਾਂ ਤੇ ਵਿਕਾਰਾਂ ਵਾਲੀ ਕਾਲਖ ਨੂੰ ਧੋ ਕੇ।
ਕਦਮ ਕਦਮ ਰਾਹ ਦੱਸੇ ਤੇਰੀ ਬਾਣੀ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਜੀ ਬਾਬਾ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਇਸ ਦੇ ਸਹਾਰੇ ਦਿਲ ਡੁੱਲਦਾ ਕਦੇ ਨਹੀਂ,
ਇਸ ਦੇ ਸਹਾਰੇ ਦਿਲ ਡੁੱਲਦਾ ਕਦੇ ਨੀ।
ਜ਼ਿੰਦਗੀ ਦੇ ਮੋੜਾਂ ਉੱਤੇ ਭੁੱਲਦਾ ਕਦੇ ਨਹੀਂ,
ਜ਼ਿੰਦਗੀ ਦੇ ਮੋੜਾਂ ਉੱਤੇ ਭੁੱਲਦਾ ਕਦੇ ਨੀ।
ਲਈਆ ਜਿੰਨਾ ਹਿਰਦੇ ਵਸਾ ਤੇਰੀ ਬਾਣੀ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਜੀ ਬਾਬਾ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਰੋਸ਼ਨ ਕਰੇ ਮਨ ਜੋਤ ਜਗਾ ਕੇ,
ਰੋਸ਼ਨ ਕਰੇ ਮਨ ਜੋਤ ਜਗਾ ਕੇ।
ਲੈ ਜੇ ਸਵਰਗਾਂ ਨੂੰ ਜਮਾਂ ਤੋਂ ਛਡਾ ਕੇ,
ਲੈ ਜੇ ਸਵਰਗਾਂ ਨੂੰ ਜਮਾਂ ਤੋਂ ਛੁਡਾ ਕੇ।
ਅੰਮ੍ਰਿਤ ਵੇਲੇ ਲਈ ਲਵਾਂਗਾ ਤੇਰੀ ਬਾਣੀ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਜੀ ਬਾਣੀ। ਮੇਰੀ ਜਾਨ ਦਾ ਆਸਰਾ ਤੇਰੀ ਬਾਣੀ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਜੀ ਬਾਬਾ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।